ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਥੱਲੇ ਤੁਸੀਂ ਫੋਟੋ ਲੱਗੀ ਵੇਖਦੇ ਪਏ ਹੋ, ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ, ਤੇ ਆਪਾਂ ਉਹਨਾਂ ਦੇ ਜੀਵਨ ਬਾਰੇ ਗੱਲ ਕਰਦੇ ਹਾਂ। ਉਹਨਾਂ ਦੇ ਜਿਹੜੇ ਪਿਤਾ ਸਨ ਗਰਜਾ ਸਿੰਘ ਜੀ ਬਾੜ ਤੇ ਮਾਤਾ ਦਾ ਨਾਂ ਹਰਨਾਮ ਕੌਰ ਜੀ ਸੀ। ਤੇ ਜਿਨ੍ਹਾਂ ਦਾ ਜਨਮ ਹੋਇਆ ਸੀ ਆਪਣਾ 18 ਮੱਘਰ 1755 ਈਸਵੀ ਨੂੰ। ਤੇ ਜਿੱਥੇ ਜਨਮ ਹੋਇਆ ਸੀ, ਉਹਨਾਂ ਦਾ ਜਨਮ ਸਥਾਨ ਸੀ ਨਿਰੰਗ ਸਿੰਘ ਵਾਲਾ ਪੈਂਦਾ ਸੀ ਫਿਰੋਜ਼ਪੁਰ ਦੇ ਕੋਲ, ਤੇ ਉੱਥੇ ਉਹਨਾਂ ਦਾ ਜਨਮ ਹੋਇਆ ਸੀ। ਤੇ ਉਹਨਾਂ ਨੂੰ ਜਦੋਂ ਅਕਾਲੀ ਫੂਲਾ ਸਿੰਘ ਜੀ ਸ਼ਹਾਦਤ ਤੋਂ ਬਾਅਦ 1823 ਈਸਵੀ ਦੇ ਵਿੱਚ, 1823 ਈਸਵੀ ਦੇ ਵਿੱਚ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬਿਠਾਇਆ ਜਾਂਦਾ ਹੈ। ਤੇ ਸਿੱਖ ਕੌਮ ਦੇ ਮਹਾਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਦੋਂ ਸ਼ਹਾਦਤ ਹੋ ਜਾਂਦੀ ਹੈ 1845 ਤੋਂ ਬਾਅਦ, ਤੇ ਉਹਨਾਂ ਨੂੰ ਫਿਰ ਉਸ ਵਕਤ ਸਿੱਖ ਰਾਜ ਦੇ ਜਿਹੜੇ ਸਿੱਖ ਰਾਜ ਦੇ ਅਹੰਕਾਰ ਸਨ ਗੁਲਾਬ ਸਿੰਘ ਤੇ ਮਿਸਰ ਲਾਲ ਸਿੰਘ ਤੇ ਤੇਜ ਸਿੰਘ, ਇਹ ਤਿੰਨੇ ਜਾਣੇ ਅੰਗਰੇਜ਼ ਹਕੂਮਤ ਦੇ ਅੰਦਰ ਖਾਤੇ ਮਿਲ ਕੇ ਸਿੱਖ ਰਾਜ ਦਾ ਸੌਦਾ ਕਰ ਦਿੰਦੇ ਨੇ। ਮਹਾਰਾਣੀ ਜਿੰਦਾ ਕੌਰ ਜੀ ਚਿੱਠੀ ਲੈ ਕੇ ਜਾਂਦੇ ਨੇ ਬਾਬਾ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਕੋਲ। ਚਿੱਠੀ ਪੜ੍ਹ ਕੇ ਬਾਬਾ ਜੀ 32 ਕੁ ਹਜ਼ਾਰ ਸਿੰਘਾਂ ਦੇ ਨਾਲ ਅੰਗਰੇਜ਼ਾਂ ਦੇ ਨਾਲ ਘਮਸਾਨ ਦਾ ਯੁੱਧ ਕਰਨ ਲਈ ਚਲੇ ਜਾਂਦੇ ਨੇ ਜੰਗ ਦੇ ਮੈਦਾਨ ਵਿੱਚ। ਜਦੋਂ ਉੱਥੇ ਯੁੱਧ ਛਿੜਦਾ ਤੇ 10 ਕੁ ਹਜ਼ਾਰ ਅੰਗਰੇਜ਼ਾਂ ਦੀ ਫੌਜ ਮਾਰੀ ਜਾਂਦੀ ਹੈ ਤੇ ਬਾਕੀ ਜੰਗ ਦਾ ਮੈਦਾਨ ਛੱਡ ਕੇ ਸਾਰੇ ਭੱਜ ਜਾਂਦੇ ਨੇ।